ਬਹੁਤ ਵੱਡੀ ਖਬਰ ਸਾਂਝੀ ਕਰਨ ਜਾ ਰਹੇ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੈ ਕੇ, ਔਰ ਦੂਜੇ ਪਾਸੇ ਧਾਮੀ ਦੇ ਉੱਤੇ ਹਮਲਾ ਹੋ ਚੁੱਕਿਆ ਹੈ। ਯਾਨੀ ਐਸਜੀਪੀਸੀ ਦੇ ਪ੍ਰਧਾਨ ਧਾਮੀ ਸਾਹਿਬ, ਉਹਨਾਂ ਨੂੰ ਪੰਜਾਬ ਦੇ ਲੋਕ ਕੀ ਕਹਿ ਰਹੇ? ਦਰਅਸਲ ਦੇ ਵਿੱਚ ਇੱਕ ਗੱਡੀ ਦੇ ਵਿੱਚ ਘੇਰ ਲਿਆ। ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਅਚਾਨਕ ਕਿਉਂ ਪਹੁੰਚ ਰਹੇ ਨੇ? ਬਹੁਤ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਤਿੰਨੇ ਖਬਰਾਂ ਇੱਕ ਇੱਕ ਕਰਕੇ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਕਿਉਂਕਿ ਪੰਜਾਬ ਭਰ ਦੇ ਵਿੱਚ ਦੋ ਖਬਰਾਂ ਨੂੰ ਲੈ ਕੇ ਤਾਂ ਤਹਿਲਕਾ ਹੀ ਮਚ ਗਿਆ। ਪਹਿਲੀ ਖਬਰ, ਮੁੱਖ ਮੰਤਰੀ ਨੇ ਮਹਿਲਾਵਾਂ ਨੂੰ ਜਿਹੜਾ ਕਿ 1000 ਰੁਪਏ ਦਾ ਦਾਅਵਾ ਕੀਤਾ ਸੀ ਨਾ ਕਿ ਅਸੀਂ ਦੇਵਾਂਗੇ, ਉਸ ਮਾਮਲੇ ਦੇ ਅੰਦਰ ਵਿਰੋਧੀ ਧਿਰ ਦੇ ਨੇਤਾ ਸੁਖਬੀਰ ਸਿੰਘ ਬਾਦਲ ਔਰ ਕਾਂਗਰਸ ਦੇ ਵਿੱਚੋਂ ਚੰਨੀ ਵਰਗੇ ਪਤਾ ਨਹੀਂ ਕਿਹੜੇ-ਕਿਹੜੇ ਲੀਡਰ ਹਰ ਰੋਜ਼ ਜਾਨੀ ਉਹਨਾਂ ਨੂੰ ਘੇਰਦੇ ਸੀ ਇਸ ਮਾਮਲੇ ਦੇ ਅੰਦਰ ਕਿ ਤੁਸੀਂ ਮਹਿਲਾਵਾਂ ਦੇ ਨਾਲ ਵਾਅਦਾ ਤਾਂ ਕਰ ਲਿਆ, ਪਰ ਮਾਨ ਸਾਹਿਬ ਕਦੋਂ ਪੁਗਾਓਗੇ? ਪਰ ਅੱਜ ਤੁਸੀਂ ਉਹ ਖਬਰ ਦੇਖਣ ਜਾ ਰਹੇ ਹੋ, ਜਿਹੜਾ 1000 ਰੁਪਏ ਦਾ ਦਾਅਵਾ ਕੀਤਾ ਸੀ ਔਰ ਐਲਾਨ ਕਰ ਦਿੱਤਾ ਸੀ ਨਾ ਮੁੱਖ ਮੰਤਰੀ ਨੇ, ਉਸ ਐਲਾਨ ਨੂੰ ਪੂਰਾ ਕਰ ਦਿੱਤਾ ਗਿਆ। ਔਰ ਦੂਜੇ ਪਾਸੇ ਜਿਹੜਾ ਕਿ ਕੇਂਦਰ ਦੀ ਸਰਕਾਰ ਪੰਜਾਬ ਦੇ ਲਈ ਬਜਟ ਦੇ ਵਿੱਚ ਲੈ ਕੇ ਆਊਗੀ, ਉਹਦੇ ਬਾਰੇ ਵੀ ਭਵਿੱਖਬਾਣੀ ਕਰ ਦਿੱਤੀ ਹੈ ਔਰ ਇਹਦੇ ਉੱਤੇ ਮੁੱਖ ਮੰਤਰੀ ਦਾ ਬਿਆਨ ਆ ਗਿਆ। ਤਾਂ ਹੁਣ ਵਿਰੋਧੀਆਂ ਦੇ ਜਿਹੜੇ ਮੂੰਹ ਨੇ ਉਹ ਬੰਦ ਕਰ ਦਿੱਤੇ ਗਏ ਨੇ, ਕਿਉਂਕਿ ਮਹਿਲਾਵਾਂ ਇੱਕੋ ਹੀ ਗੱਲ ਧਰ ਰਹੀ ਸੀ, ਕਿਉਂਕਿ ਵਿਰੋਧੀ ਧਿਰ ਦਾ ਹਰ ਨੇਤਾ ਇੱਕੋ ਹੀ ਗੱਲ ਧਰ ਰਿਹਾ ਸੀ ਮੁੱਖ ਮੰਤਰੀ ਦੇ ਸਾਹਮਣੇ ਕਿ ਭਾਈ ਤੁਸੀਂ ਜਿਹੜਾ ਵਾਅਦਾ ਕੀਤਾ ਇਹਨੂੰ ਪਹਿਲਾਂ ਪੂਰਾ ਕਰ ਦਿਓ। ਬਹੁਤ ਸਾਰੀਆਂ ਪਾਰਟੀਆਂ ਇਸੇ ਗੱਲ ਨੂੰ ਇੱਕ ਮੁੱਦਾ ਬਣਾ ਕੇ ਲੈ ਕੇ ਚੱਲਦੀਆਂ ਸੀ, ਪਰ ਇਸ ਐਲਾਨ ਨੂੰ ਲੈ ਕੇ ਮੁੱਖ ਮੰਤਰੀ ਦਾ ਫੇਰ ਤੋਂ ਇੱਕ ਬਿਆਨ ਆ ਗਿਆ। ਉਹ ਬਿਆਨ ਮੈਂ ਤੁਹਾਨੂੰ ਸੁਣਾਉਂਗਾ। ਔਰ ਧਾਮੀ ਦੀ ਖਬਰ ਬੜੀ ਹੀ ਅਹਿਮ ਹੈ, ਕਿਉਂਕਿ ਧਾਮੀ ਸਾਹਿਬ ਲੋਕਾਂ ਦੇ ਵਿੱਚ ਪਹੁੰਚਦੇ ਨੇ ਤੇ ਉੱਥੇ ਲੋਕ ਪਤਾ ਕੀ ਕਹਿ ਰਹੇ ਨੇ? ਬਾਦਲ ਦੇ ਚਮਚੇ। ਯਾਨੀ ਅਕਸਰ ਪੰਜਾਬ ਭਰ ਦੇ ਵਿੱਚ ਉਹ ਬਿਆਨ ਧਾਮੀ ਦਾ ਵੀ ਵਾਇਰਲ ਹੋਇਆ, ਜਿਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਸੀ, ਕਹਿੰਦਾ ਮੈਂ ਸਿਪਾਹੀ ਸੁਖਬੀਰ ਸਿੰਘ ਬਾਦਲ ਦਾ। ਇਸ ਕਰਕੇ ਲੋਕਾਂ ਦਾ ਗੁੱਸਾ ਹੋਰ ਵੀ ਵੱਧ ਚੁੱਕਿਆ ਸੀ ਔਰ ਲੋਕ ਧਾਮੀ ਵਰਗੇ ਲੋਕਾਂ ਦੇ ਉੱਤੇ ਭੜਕ ਚੁੱਕੇ ਨੇ ਔਰ ਧਾਮੀ ਦੇ ਨਾਲ ਹੱਥੋਂ ਪਾਈ ਵਾਲਾ ਜਿਹੜਾ ਕਿ ਮਾਹੌਲ ਬਣਿਆ, ਉਹਨਾਂ ਨੂੰ ਗਾਲਾਂ ਕੱਢੀਆਂ ਗਈਆਂ। ਇਹਦਾ ਮਾਮਲਾ ਤੁਹਾਡੇ ਨਾਲ ਸਾਂਝਾ ਕਰਾਂਗੇ। ਤਾਂ ਪਹਿਲੀ ਖਬਰ ਸ਼ੁਰੂ ਕਰਦੇ ਹਾਂ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਉਹ ਬਿਆਨ ਜਿਹਨੂੰ ਲੈ ਕੇ ਵਿਰੋਧੀ ਧਿਰ ਦੇ ਨੇਤਾ ਜਿੰਨੇ ਵੀ ਨੇ ਉਹ ਸਾਰਿਆਂ ਦੇ ਮੂੰਹ ਬੰਦ ਕਰ ਦਿੱਤੇ ਗਏ ਨੇ, ਕਿਉਂਕਿ ਆਉਣ ਵਾਲੇ ਬਜਟ ਦੇ ਅੰਦਰ ਮਹਿਲਾਵਾਂ ਨੂੰ 1-1 ਹਜ਼ਾਰ ਰੁਪਈਆ ਦਿੱਤਾ ਜਾਊਗਾ। ਸੁਣੋ।
ਦਿਨਾਂ 'ਚ ਬਜਟ ਆਊਗਾ, ਦੇਸ਼ ਦਾ ਬਜਟ ਆਊਗਾ, ਪਹਿਲਾਂ ਤਾਂ ਉਹਦੇ 'ਚੋਂ ਉਮੀਦ ਕਰਦੇ ਹਾਂ ਕਿ ਪੰਜਾਬ ਲਈ ਕੁਛ ਨਾ ਕੁਛ ਸਪੈਸ਼ਲ ਪੈਕੇਜ ਰੱਖਿਆ ਜਾਊਗਾ, ਕਿਉਂਕਿ ਪੰਜਾਬ ਬ੍ਰੈਡ ਵਿਨਰ ਹੈ। ਪੰਜਾਬ ਕੁਰਬਾਨੀਆਂ ਵਾਸਤੇ ਹਮੇਸ਼ਾ ਪੰਜਾਬ ਖੜਾ ਰਹਿੰਦਾ ਹੈ। ਦੇਸ਼ ਨੂੰ ਅਨਾਜ ਦੇ ਪੱਖੋਂ ਆਤਮ ਨਿਰਭਰ ਬਣਾਉਣਾ ਪੰਜਾਬ ਹੈ। ਸੋ ਸਾਨੂੰ ਉਮੀਦ ਹੈ ਕਿ ਬਜਟ ਦੇ ਵਿੱਚ ਸਪੈਸ਼ਲ ਪੈਕੇਜ ਹੋਊਗਾ। ਹਾਂ, ਸਾਡੇ ਪੰਜਾਬ ਦੇ ਬਜਟ ਦੇ ਵਿੱਚ ਜੋ ਅਸੀਂ ਵਾਅਦਾ ਕੀਤਾ ਹੈ, ਜੋ 1000 ਰੁਪਏ ਵਾਲਾ, ਜੋ ਲੇਡੀਜ਼ ਵਾਲਾ, ਮਹਿਲਾਵਾਂ ਨੂੰ 1000 ਰੁਪਏ ਵਾਲਾ, ਉਹ ਬਜਟ ਦੇ ਵਿੱਚ ਆਊਗਾ। ਤੇ ਉਸ ਤੋਂ ਇਲਾਵਾ ਵੀ ਹੋਰ ਬਹੁਤ ਸਾਰੀਆਂ ਸਕੀਮਾਂ ਨੇ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਆਉਣਗੀਆਂ। ਅਸੀਂ ਕੋਈ ਇਹ ਨਹੀਂ ਦੇਖਦੇ ਵੀ ਆਖਰੀ ਸਾਲ ਹੈ, ਵੀ ਇਹ ਸ਼ਾਇਦ ਇਹੀ ਲੋਕਾਂ ਨੂੰ ਯਾਦ ਰਹਿੰਦਾ। ਲੋਕਾਂ ਨੂੰ ਹੁਣ ਪੁਰਾਣੀਆਂ ਗੱਲਾਂ ਵੀ ਯਾਦ ਨੇ ਕਿ ਜਦੋਂ ਦੇ ਆਏ ਨੇ ਕਿੰਨਾ ਫਰਕ ਪੈ ਗਿਆ।
ਵਾਕਈ ਵਾਕਈ ਪੰਜਾਬ ਦੀ ਸਰਕਾਰ ਨੇ ਉਹ ਕੰਮ ਕੀਤੇ ਜਿਹੜਾ ਲੋਕ ਚਾਹੁੰਦੇ ਸੀ, ਯਾਨੀ ਲੋਕ ਨਸ਼ਿਆਂ ਦਾ ਲੱਕ ਤੋੜਨ ਦੀ ਗੱਲ ਕਰਦੇ ਸੀ। ਪਰ ਇੱਕ ਅੱਜ ਸਭ ਤੋਂ ਵੱਡੀ ਖਬਰ ਇਹਦੇ ਅੰਦਰ ਤੁਹਾਨੂੰ ਇੱਕ ਹੋਰ ਦਿਖਾਉਣ ਜਾ ਰਹੇ ਹਾਂ, ਕਿਉਂਕਿ ਇਹਦੇ ਵਿੱਚ ਜਿੱਥੇ ਜਿੱਥੇ ਚਿੱਟਾ ਫੜਿਆ ਜਾ ਰਿਹਾ ਔਰ ਜਿੱਥੇ ਜਿੱਥੇ ਪੰਜਾਬ ਭਰ ਦੇ ਵਿੱਚ ਗੋਲੀਬਾਰੀ ਹੋ ਰਹੀ ਹੈ, ਉਹ ਕੌਣ ਕਰਵਾ ਰਿਹਾ, ਇੱਕ ਬਹੁਤ ਵੱਡਾ ਪ੍ਰੂਫ ਤੁਹਾਡੇ ਨਾਲ ਸਾਂਝਾ ਕਰਾਂਗੇ ਕਿ ਪੰਜਾਬ ਦੀ ਜਨਤਾ ਆਖਰ ਕੀ ਕਹਿੰਦੀ ਹੈ। ਉਹ ਤੁਹਾਨੂੰ ਮੈਂ ਇੱਕ ਲਿਖਤੀ ਰੂਪ ਦੇ ਵਿੱਚ ਇੱਕ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਕਿ ਮਾਮਲਾ ਦਰਅਸਲ ਦੇ ਵਿੱਚ ਉਲਟਾ ਹੋ ਚੁੱਕਿਆ ਹੈ। ਪੰਜਾਬ ਦੇ ਮੁੱਖ ਮੰਤਰੀ ਨੂੰ ਬਦਨਾਮ ਕਰਨ ਦੇ ਲਈ ਵਿਰੋਧੀ ਧਿਰ ਜਿੰਨੀਆਂ ਵੀ ਪਾਰਟੀਆਂ ਨੇ, ਵਿਰੋਧੀ ਧਿਰ ਦੇ ਵਿੱਚ ਜਿੰਨੀਆਂ ਵੀ ਪਾਰਟੀਆਂ, ਚਾਹੇ ਕਾਂਗਰਸ ਹੈ ਚਾਹੇ ਅਕਾਲੀ ਦਲ ਹੈ, ਕੱਲਾ ਬੀਜੇਪੀ ਨੂੰ ਛੱਡ ਕੇ ਇਹ ਦੋਵੇਂ ਪਾਰਟੀਆਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਿਸੇ ਵੀ ਹਾਲਤ ਦੇ ਅੰਦਰ ਬਦਨਾਮ ਕਰਨਾ ਚਾਹੁੰਦੀਆਂ ਨੇ। ਇਸ ਗੱਲ ਨੂੰ ਲੋਕਾਂ ਨੇ ਨਿਰਪੱਖ ਕੀਤਾ। ਤਾਂ ਹੁਣ ਧਾਮੀ ਸਾਹਿਬ ਤੇ ਆਜੋ। ਧਾਮੀ ਸਾਹਿਬ ਜਿਹੜਾ ਕਿ ਇੱਕ ਲੋਕਾਂ ਦੇ ਵਿੱਚ ਜਾਂਦੇ ਨੇ, ਤਾਂ ਧਾਮੀ ਸਾਹਿਬ ਨੂੰ ਲੋਕ ਬਾਦਲਾਂ ਦਾ ਚਮਚਾ ਕਹਿੰਦੇ ਆ, ਬਾਦਲਾਂ ਦਾ ਚਮਚਾ, ਕਿਉਂਕਿ ਧਾਮੀ ਦੇ ਉਸ ਬਿਆਨ ਨੇ ਗੁੱਸਾ ਖੜਾ ਕਰ ਦਿੱਤਾ ਲੋਕਾਂ ਦੇ ਅੰਦਰ ਤੇ ਧਾਮੀ ਦੀ ਗੱਡੀ ਭੰਨ ਦਿੱਤੀ ਗਈ ਹੈ। ਇਸ ਕਦਰ ਲੋਕਾਂ ਦਾ ਗੁੱਸਾ ਭੜਕਾ ਦਿੱਤਾ ਧਾਮੀ ਨੇ, ਜਦੋਂ ਉਹਨੇ ਇਹ ਬਿਆਨ ਦਿੱਤਾ, ਕਹਿੰਦਾ ਮੈਂ ਤਾਂ ਸੁਖਬੀਰ ਦਾ ਸਿਪਾਹੀ ਹਾਂ। ਇਸ ਗੱਲ ਦੇ ਉੱਤੇ ਮੁੱਖ ਮੰਤਰੀ ਨੇ ਵੀ ਇਹ ਨਾਰਾਜ਼ਗੀ ਜਤਾਈ ਸੀ, ਕਹਿੰਦਾ ਸਾਨੂੰ ਮਾਣ ਹੁੰਦਾ ਜੇਕਰ ਤੁਸੀਂ ਗੁਰੂ ਗੋਬਿੰਦ ਸਿੰਘ ਦੇ ਸਿਪਾਹੀ ਹੁੰਦੇ, ਤੁਸੀਂ ਬਾਦਲਾਂ ਦੀ ਸਟੇਜ ਤੇ ਕੀ ਲੈਣ ਗਏ ਸੀ? ਫੇਰ ਤਾਂ ਧਾਮੀ ਨੇ ਆਪਣਾ ਜਿਹੜਾ ਕਿ ਅਸਲੀ ਰੂਪ ਦਿਖਾਉਂਦੇ ਹੋਏ ਸੋਸ਼ਲ ਮੀਡੀਆ ਦੇ ਉੱਤੇ ਪ੍ਰੈਸ ਕਾਨਫਰੰਸ ਕੀਤੀ। ਉਹਦੇ ਵਿੱਚ ਉਹਨਾਂ ਨੇ ਇਹ ਦੱਸਿਆ ਕਿ ਮੈਂ ਸੁਖਬੀਰ ਦਾ ਸਭ ਤੋਂ ਪਹਿਲਾ ਨੁਮਾਇੰਦਾ ਮੈਂ ਆ, ਯਾਨੀ ਮੈਂ ਉਹਨਾਂ ਦਾ ਚੇਲਾ ਚਪਾਟਾ, ਕੁਝ ਵੀ ਕਹਿ ਲਓ। ਉਹਨਾਂ ਨੇ ਇਹ ਨਿਰਪੱਖ ਕੀਤਾ। ਲੋਕਾਂ ਦੇ ਕਹਿਣ ਦੇ ਅਨੁਸਾਰ ਧਾਮੀ ਨੂੰ ਲੋਕਾਂ ਦੇ ਚਮਚਾ, ਇਸ ਗੱਲ ਨੂੰ ਰਿਕਾਰਡ ਦੇ ਵਿੱਚ ਵੀ ਲਿਆ ਗਿਆ ਕਿਉਂਕਿ ਇਸ ਦਾ ਬਕਾਇਦਾ ਤੌਰ ਤੇ ਵੀਡੀਓ ਬਣ ਚੁੱਕਿਆ। ਔਰ ਹੁਣ ਪੰਜਾਬ ਦੇ ਜਲੰਧਰ ਦੇ ਡੇਰਾ ਵੱਲਾਂ ਦੇ ਵਿੱਚ ਪ੍ਰਧਾਨ ਮੰਤਰੀ ਦੇਸ਼ ਦੇ ਪਹੁੰਚ ਰਹੇ ਆ ਅਚਾਨਕ, ਆਖਰ ਵਜ੍ਹਾ ਕੀ ਹੈ? ਜਿਹੜੇ ਲੋਕ ਇਹ ਗੱਲ ਕਹਿੰਦੇ ਆ ਨਾ ਕਿ ਪੰਜਾਬ ਦੇ ਅੰਦਰ ਜਾਂ ਪੰਜਾਬ ਦੇ ਨਾਲ ਸੈਂਟਰ ਗਵਰਨਮੈਂਟ ਵਖਰੇਵਾਂ ਰੱਖਦੀ ਹੈ, ਇਹ ਗੱਲ ਝੂਠ ਹੈ। ਕਿਉਂ? ਕਿਉਂਕਿ ਦਰਅਸਲ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦੇ ਬਜਟ ਨੂੰ ਲੈ ਕੇ ਪੰਜਾਬ ਦੇ ਵਿੱਚ ਪਹੁੰਚ ਰਹੇ ਨੇ, ਕਿਉਂਕਿ ਪੰਜਾਬ ਇੱਕ ਐਸੀ ਧਰਤੀ ਹੈ, ਪੂਰੇ ਦੇਸ਼ ਦੀ ਰੀੜ੍ਹ ਦੀ ਹੱਡੀ ਹੈ। ਕੁਰਬਾਨੀਆਂ ਸਭ ਤੋਂ ਪੰਜਾਬ ਦੀਆਂ, ਟੈਕਸ ਸਭ ਤੋਂ ਵੱਧ ਪੰਜਾਬ ਦਾ, ਇੰਡਸਟਰੀ ਆਪਣੇ ਆਪ ਦੇ ਵਿੱਚ ਆਪਣਾ ਹੀ ਪੰਜਾਬ ਹੈ। ਇਸ ਕਰਕੇ ਸੈਂਟਰ ਗਵਰਨਮੈਂਟ ਵੀ ਇਹ ਗੱਲ ਨੂੰ ਭਲੀ ਭਾਂਤੀ ਜਾਣਦੀ ਹੈ। ਸੋ ਇਸ ਕਰਕੇ ਉਹਨਾਂ ਨੇ ਬਹੁਤ ਵੱਡਾ ਬਜਟ ਆਉਣ ਦੀ ਆਸ਼ੰਕਾ ਪੰਜਾਬ ਪ੍ਰਤੀ ਹੈ। ਇਸ ਕਰਕੇ ਮੁੱਖ ਮੰਤਰੀ ਨੇ ਵੀ ਕਿਹਾ ਜਿਹੜਾ ਬਜਟ ਸੈਂਟਰ ਬੰਨੀਓਂ ਦਿੱਤਾ ਜਾਊਗਾ ਸਾਡੇ ਪੰਜਾਬ ਪ੍ਰਤੀ, ਉਹਦੇ ਵਿੱਚੋਂ ਤਾਂ ਅਸੀਂ ਖਰਚ ਕਰਨਾ ਹੀ ਹੈ, ਪਰ ਪੰਜਾਬ ਦਾ ਜਿਹੜਾ ਖੁਦ ਦਾ ਬਜਟ ਹੈ, ਉਹਦੇ ਵਿੱਚ ਮਹਿਲਾਵਾਂ ਲਈ 1-1 ਹਜ਼ਾਰ ਰੁਪਈਆ ਜਿਹੜਾ ਵਾਅਦਾ ਕੀਤਾ। ਹੁਣ ਇਹ ਨਹੀਂ ਕਹਿ ਸਕਦੇ ਕਿ ਜਿਵੇਂ ਹੁਣ 4 ਸਾਲ ਹੋ ਗਏ ਨੇ ਸਰਕਾਰ ਨੂੰ, ਪਰ ਉਹਦੇ ਵਿੱਚ ਇਹ ਨਹੀਂ ਕਹਿ ਸਕਦੇ ਕਿ 4 ਸਾਲਾਂ ਦੇ ਦਿੱਤੇ ਜਾਣਗੇ ਜਾਂ ਹਾਲਾਂਕਿ ਸ਼ੁਰੂ ਕੀਤਾ ਜਾਊਗਾ। ਇਹ ਮਾਮਲਾ ਹਾਲਾਂਕਿ ਸਾਹਮਣੇ ਨਹੀਂ ਆਇਆ, ਪਰ ਉਹਨਾਂ ਨੂੰ ਪਤਾ ਕਿ ਹੁਣ 1-1 ਹਜ਼ਾਰ ਰੁਪਈਆ ਇਹ ਜ਼ਰੂਰ ਹੈ ਕਿ ਉਹ ਦਿੱਤਾ ਜਾਊਗਾ। ਪਰ ਇੱਕ ਪਾਸੇ ਹੁਣ ਸੁਖਬੀਰ ਸਿੰਘ ਬਾਦਲ ਵਰਗੇ, ਚੰਨੀ ਵਰਗੇ, ਖਹਿਰਾ, ਬਾਜਵਾ, ਪਤਾ ਨਹੀਂ ਕਿਹੜੇ ਕਿਹੜੇ ਲੀਡਰ ਤਣੇ ਤੜਾਉਂਦੇ ਫਿਰਦੇ ਨੇ। ਤੇ ਹੁਣ ਪੰਜਾਬ ਦੇ ਲੋਕ ਕੀ ਕਹਿ ਰਹੇ ਆ, ਉਹ ਦਰਅਸਲ ਦੇ ਵਿੱਚ ਤੁਹਾਨੂੰ ਵੀ ਸੁਣਾ ਦਿੰਦੇ ਆ ਕਿ ਮਾਮਲਾ ਹੈ ਕੀ ਹੈ। ਲੋਕ ਇਸ ਕਦਰ ਖਫਾ ਨੇ ਅਕਾਲੀ ਦਲ ਤੋਂ, ਅਕਾਲੀ ਦਲ ਦਾ ਸੁਪੜਾ ਸਾਫ਼ ਹੋਣ ਜਾ ਰਿਹਾ ਪੰਜਾਬ ਪੱਧਰ ਤੇ। ਬਾਦਲ ਦੀ ਹੁਣ ਤੁਹਾਨੂੰ ਮੈਂ ਪੜ੍ਹ ਕੇ ਸੁਣਾਉਣਾ ਕਿ ਕੀ ਕਹਿ ਰਹੇ ਆ ਲੋਕ। ਬਾਦਲ ਦੀ ਸਰਕਾਰ ਨਹੀਂ ਆਉਂਦੀ, ਜ਼ੋਰ ਲਾ ਲੈਣ, ਭਗਵੰਤ ਮਾਨ ਦੁਬਾਰਾ ਰਿਪੀਟ ਹੋਊਗਾ। ਅਗਲਾ ਕੰਮਾਂ ਦੇ ਵੱਟ ਕੱਢੀ ਆਉਂਦਾ, ਅਗਲੇ ਦਾ ਕੰਮ ਬੋਲਦਾ। ਜਿੰਨੇ ਇਹ ਵਿਰੋਧੀ ਧਿਰ ਦੇ ਨੇਤਾ ਨੇ, ਜਾਣ ਬੁੱਝ ਕੇ ਚਿੱਟਾ ਵਿਕਵਾ ਰਹੇ ਨੇ ਔਰ ਜਾਣ ਬੁੱਝ ਕੇ ਗੋਲੀਆਂ ਚਲਵਾ ਰਹੇ ਆ ਤਾਂ ਕਿ ਮੁੱਖ ਮੰਤਰੀ ਦੀ ਬਦਨਾਮੀ ਕੀਤੀ ਜਾਵੇ। ਇਹ ਪੰਜਾਬ ਦੇ ਲੋਕਾਂ ਨੇ ਕਿਹਾ, ਇਹ ਕੋਈ ਮਾੜੀ ਮੋਟੀ ਗੱਲ ਨਹੀਂ ਹੈ। ਇਹ ਸਕਰੀਨਸ਼ਾਟ ਹੈ ਜਿਹੜਾ, ਇਹ ਗਵਾਹੀ ਭਰਦਾ ਕਿ ਪੰਜਾਬ ਪੱਧਰ ਦੇ ਉੱਤੇ ਲੋਕ, ਯਾਨੀ ਵਿਰੋਧੀ ਧਿਰ ਦੇ ਲੋਕ, ਮੁੱਖ ਮੰਤਰੀ ਨੂੰ ਡੇਗਣ ਦਾ ਕੰਮ ਕਰ ਰਹੇ ਆ, ਡੇਗਣ ਦਾ, ਜਾਣ ਬੁੱਝ ਕੇ। ਤਾਂ ਇਸ ਵਿਸ਼ੇ ਦੇ ਉੱਤੇ ਤੁਹਾਡਾ ਕੀ ਕਹਿਣਾ, ਕਮੈਂਟ ਜ਼ਰੂਰ ਕਰਿਓ ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।